ਮੋਦੀ ਸਰਕਾਰ 3.0 ਦਾ ਅੱਜ ਪਹਿਲਾ ਬਜਟ ਹੈ, ਤਾਂ 11 ਵਜੇ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਏਗਾ ਬਜਟ। ਦੱਸ ਦਈਏ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ। ਤਾਂ ਸੀਤਾਰਮਨ 7ਵੀਂ ਵਾਰ ਬਜਟ ਪੇਸ਼ ਕਰਨ ਜਾ ਰਹੇ ਨੇ ਅਤੇ ਮੱਧ ਵਰਗ ਨੂੰ ਟੈਕਸ ਦੇ ਵਿੱਚ ਛੋਟ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਸੁਭਾਵਿਕ ਤੌਰ ਤੇ ਮੋਦੀ ਸਰਕਾਰ ਦੀ ਤੀਜੀ ਟਰਮ ਦਾ ਇਹ ਪਹਿਲਾ ਬਜਟ ਹੈ ਔਰ ਕੱਲ ਜੇਕਰ PM Modi ਦੇ ਵੱਲੋਂ ਜੋ ਸੰਬੋਧਨ ਉਹਨਾਂ ਨੇ ਕੀਤਾ ਸੈਸ਼ਨ ਤੋਂ ਪਹਿਲਾਂ, ਉਸ ਨੂੰ ਗੌਰ ਦੇ ਨਾਲ ਵੇਖਿਆ ਜਾਏ, ਸੁਣਿਆ ਜਾਵੇ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਬਜਟ ਜਿਹੜਾ ਹੈ ਉਹ ਵਿਕਸਿਤ ਭਾਰਤ ਦੀ ਇੱਕ ਝਲਕ ਦਿਖਾਏਗਾ ਔਰ ਇਸ ਦੇ ਵਿੱਚ ਮੋਦੀ ਦੀਆਂ ਗਰੰਟੀਆਂ ਵੀ ਹੋਣਗੀਆਂ। ਇਹ ਸਭ ਕੁਝ ਜ਼ਿਕਰ ਕੀਤਾ ਪ੍ਰਧਾਨ ਮੰਤਰੀ ਮੋਦੀ ਨੇ। ਤਾਂ ਦੇਖਣਾ ਹੋਏਗਾ ਕਿ ਕੁਝ ਇਸ ਬਜਟ ਦੇ ਵਿੱਚ ਮਿਲਦਾ ਹੈ। ਕਰੀਬ 8:30 ਵਜੇ ਦੱਸ ਦਈਏ ਕਿ ਵਿੱਤ ਮੰਤਰਾਲੇ ਪਹੁੰਚਣਗੇ ਨਿਰਮਲਾ ਸੀਤਾਰਮਨ, ਯਾਨੀ ਕਿ ਵਿੱਤ ਮੰਤਰੀ। ਤਾਂ ਸੱਤਵੀਂ ਵਾਰ ਰਿਕਾਰਡ ਪੇਸ਼ ਕਰਨ ਜਾਂ ਰਿਕਾਰਡ ਤੌਰ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਜਾਏਗਾ। 9 ਵਜੇ ਵਿੱਤ ਮੰਤਰਾਲੇ ਦੀ ਟੀਮ ਦੇ ਨਾਲ ਮੀਡੀਆ ਨੂੰ ਮਿਲਣਗੇ। ਸਵੇਰੇ 9:10 ਤੇ ਰਾਸ਼ਟਰਪਤੀ ਭਵਨ ਜਾਣਗੇ ਵਿੱਤ ਮੰਤਰੀ ਔਰ 9:45, ਯਾਨੀ ਕਿ 9:45 ਵਜੇ ਸੰਸਦ ਭਵਨ ਦੇ ਲਈ ਰਵਾਨਾ ਹੋਣਗੇ। ਤਾਂ 10 ਵਜੇ ਸੰਸਦ ਭਵਨ ਪਹੁੰਚਣਗੇ ਵਿੱਤ ਮੰਤਰੀ। ਸੰਸਦ ਭਵਨ ਦੇ ਵਿੱਚ ਦੱਸ ਦਈਏ ਕਿ ਕੈਬਨਿਟ ਦੀ ਬੈਠਕ ਹੋਏਗੀ। ਕੇਂਦਰੀ ਕੈਬਨਿਟ ਬਜਟ ਨੂੰ ਮਨਜ਼ੂਰੀ ਦਿੱਤੀ ਜਾਵੇਗੀ। ਤਾਂ 11 ਵਜੇ ਲੋਕ ਸਭਾ ਦੇ ਵਿੱਚ ਬਜਟ ਪੇਸ਼ ਕਰਨਗੇ ਵਿੱਤ ਮੰਤਰੀ ਔਰ 80C ਤਹਿਤ ਨਿਵੇਸ਼ ਦੇ ਵਿੱਚ ਛੋਟ ਦੀ ਸੀਮਾ ਵਧਾਉਣ ਤੇ ਨਜ਼ਰ ਰਹੇਗੀ। ਇਹ ਛੋਟ ਫਿਲਹਾਲ 1.5 ਲੱਖ ਰੁਪਏ ਦੀ ਹੈ। ਹੋਮ ਲੋਨ ਤੇ ਵਿਆਜ ਤੇ ਛੋਟ ਵੀ ਨਜ਼ਰ ਹੈ ਔਰ ਫਿਲਹਾਲ 1.5 ਲੱਖ ਤੱਕ ਟੈਕਸ ਮੁਕਤ ਹੈ। ਆਯੁਸ਼ਮਾਨ ਭਾਰਤ ਦੇ ਵਿੱਚ ਕਵਰ ਵਧਾਇਆ ਜਾ ਸਕਦਾ ਹੈ। ਫਿਲਹਾਲ ਆਯੁਸ਼ਮਾਨ ਭਾਰਤ ਦੇ ਵਿੱਚ ਦੱਸੇ ਕਿ 5 ਲੱਖ ਤੱਕ ਦਾ ਹੀ ਕਵਰ ਹੈ। ਤਾਂ 80D ਦੇ ਤਹਿਤ ਹੈਲਥ ਇੰਸ਼ੋਰੈਂਸ ਦੇ ਵਿੱਚ ਛੋਟ ਦੀ ਹੱਦ 25,000 ਤੋਂ ਵਧਾਈ ਜਾ ਸਕਦੀ ਹੈ। ਵਧਾਈ ਜਾਂਦੀ ਹੈ ਜਾਂ ਨਹੀਂ ਵਧਾਈ ਜਾਂਦੀ, ਇਸ ਤੇ ਨਜ਼ਰ ਰਹੇਗੀ ਔਰ ਇਲੈਕਟ੍ਰਿਕ ਵਹੀਕਲਸ ਦੇ ਵਿੱਚ ਸਬਸਿਡੀ ਵੀ ਵਧਾਈ ਜਾ ਸਕਦੀ ਹੈ। ਇਸ ਤੋਂ ਇਲਾਵਾ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ ਮਿਲਣ ਵਾਲੀ ਰਾਸ਼ੀ ਵੀ ਵਧਾਈ ਜਾ ਸਕਦੀ ਹੈ ਔਰ ਇਹ ਸਾਲਾਨਾ ਰਾਸ਼ੀ ਜਿਹੜੀ ਹੈ 6000 ਤੋਂ ਵਧਾ ਕੇ 8000 ਕੀਤੀ ਜਾ ਸਕਦੀ ਹੈ। ਹਾਲਾਂਕਿ ਜਿਹੜੇ ਐਕਸਪਰਟਸ ਨੇ ਉਹ ਤਾਂ ਇਹ ਵੀ ਕਹਿ ਰਹੇ ਨੇ ਕਿ 10,000 ਇਸ ਨੂੰ ਕਰਨਾ ਚਾਹੀਦਾ। ਤਾਂ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਔਰ ਕੀ ਕੁਝ ਮਿਲਦਾ ਹੈ।
जो रेट आप आसमान की दरों पे छुला रहे हैं उसको थोड़ा सा नीचे करिए, क्योंकि हम गरीब किसान भाइयों हैं, कहाँ से इतना पैसा लाएंगे, कहाँ से क्या करेंगे। बस यही अपील है और कुछ नहीं।
ਤਾਂ ਕੁੱਲ ਮਿਲਾ ਕੇ ਕਿਸਾਨ ਜਿਹੜੇ ਨੇ, ਔਰ ਕਿਸਾਨ ਹੋਣ, ਭਾਵੇਂ ਮਹਿਲਾਵਾਂ ਹੋਣ, ਭਾਵੇਂ ਮਜ਼ਦੂਰ ਹੋਣ, ਭਾਵੇਂ ਜਨਰਲ ਵਰਗ ਹੋਵੇ, ਤਾਂ ਸਭ ਨੂੰ ਆਸਾਂ ਉਮੀਦਾਂ ਰਹਿੰਦੀਆਂ ਨੇ ਸੁਭਾਵਿਕ ਤੌਰ ਤੇ, ਕਿਉਂਕਿ ਇਹ ਸਾਲਾਨਾ ਬਜਟ ਹੁੰਦਾ ਹੈ ਔਰ ਸਾਲਾਨਾ ਬਜਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਰਕਾਰ ਕੀ ਕੁਝ ਛੋਟ ਦੇਣ ਜਾ ਰਹੀ ਹੈ, ਕਿਉਂਕਿ ਹਰ ਇੱਕ ਇਹ ਵੀ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਨੇ ਜਿਹੜਾ ਆਪਣਾ ਖਰਚਾ ਹੈ, ਸਰਕਾਰ ਨੇ ਜਿਹੜੀ ਆਮਦਨ ਹੈ, ਉਸ ਨੂੰ ਬੈਲੈਂਸ ਕਰਕੇ ਸਾਰੀਆਂ ਚੀਜ਼ਾਂ ਆਰਗੇਨਾਈਜ਼ ਕਰਨੀਆਂ ਹੁੰਦੀਆਂ ਨੇ। ਪਰ ਦੂਸਰੇ ਪਾਸੇ ਜਦੋਂ ਇਹ ਕਿਹਾ ਜਾ ਰਿਹਾ ਹੋਵੇ ਕਿ ਮੋਦੀ ਦੀਆਂ ਗਰੰਟੀਆਂ ਇਸ ਦੇ ਵਿੱਚ ਨਜ਼ਰ ਆਉਣਗੀਆਂ ਔਰ ਲੋਕਾਂ ਦੇ ਵਿਕਸਿਤ ਭਾਰਤ, ਜਿਹੜੇ ਲੋਕਾਂ ਨੂੰ ਵਿਕਸਿਤ ਭਾਰਤ ਦੀ ਝਲਕ ਇਸ ਦੇ ਵਿੱਚ ਵੇਖਣ ਨੂੰ ਮਿਲੇਗੀ, ਤਾਂ ਉਮੀਦਾਂ ਜਿਹੜੀਆਂ ਨੇ ਇਸ ਤੋਂ ਵੱਧਦੀਆਂ ਨੇ।
थे हमारे साथ 2014 में मानयोग प्रधानमंत्री जी ने वादा किया था कि स्वामीनाथन जी की रिपोर्ट को लागू करेंगे, C2+50 देंगे और किसान की जो इनकम है उसको डबल करेंगे। तो हम ये जो हमारी मांगे हैं, एक तो एमएसपी की लीगल गारंटी और किसान और मजदूर का जो कर्जा है जो दिन ब दिन बढ़ रहा है उस पर बात होनी चाहिए। और हम चाहते हैं कि जितने भी एग्रीकल्चर इम्प्लीमेंट्स हैं उनको जीएसटी से बाहर किया जाए, क्योंकि उन पे जीएसटी लगने से किसान पर बहुत ज़्यादा बोझ पड़ा है। साथ ही हम चाहते हैं कि डीजल पे हमें सब्सिडी मिले किसानी के लिए और एक पेंशन जो सभी देश के जो एम्प्लॉयज़ हैं उनको मिलती है। और हम सोचते हैं हमारी समझ के हिसाब से किसान और मजदूर भी देश के लिए काम करता है, उनको भी 7 साल के बाद पेंशन होनी चाहिए।
देखिए, जो budget पेश कर रही है सरकार, उस पर पूरे देशवासियों की निगाह होती है। इसी तरह किसानों की भी निगाह है कि कोई किसानों के लिए उसमें कोई कुछ ना कुछ रखा जाए। जो किसानों के से ऊपर कर्जा इतना चढ़ा है, उसके लिए कुछ ना कुछ budget में रखा जाए, जो किसानों को कर्जा माफ़ी हो जाए, एमएसपी ਤੇ ਜਿਹੜਾ ਕੋਈ ਉਹਦੇ ਵਿੱਚ ਕੋਈ ਵਾਧਾ ਕੀਤਾ ਜਾਵੇ ਤੇ इसलिए budget रखा जाए। किसानों को बहुत उम्मीदें हैं। आगे देखिए सरकार क्या करती है। देखिए, खेती बीज जो है बहुत महंगे हो गए हैं, खेती के ऊपर बहुत खर्चा आ रहा है। जो एमएसपी सरकार देती है बहुत कम देती है, इसीलिए जो सरकार किसान या मजदूर है उसके ऊपर कर्जा चढ़ रहा है।
ਵੇਖੋ ਜੀ, ਜਿੱਦਾਂ जैसे कि सभी लोग आस रखते हैं, देश में सभी को है कि कोई सरकार हमारे लिए कोई मुहैया करेगी, जैसे कि टैक्स वगैरह जो भी जैसे पे करते हैं लोग, हम भी चाहते हैं कि किसान भी ऐसे ही हमें भी कुछ मिले, क्योंकि हमारा जो खर्चा है बहुत बढ़ा दिया। ये बीज की बात कर लियो तो बीज बहुत महंगा हो गया, उसमें कोई सब्सिडी नहीं है और ना ही कोई और संदों में है, ਜਿਵੇਂ कि ट्रैक्टर है, ट्रैक्टर में सबसे ज़्यादा हमें ਜਿਹੜਾ है कि मतलब ज़्यादा टैक्स लग रहा है और भी मशीनरी बहुत है जिसमें बहुत ज़्यादा टैक्स है। हम भी चाहते हैं कि जैसे आम लोगों को, देश के लोगों को, देश के नागरिकों को जो सहूलत मिलती है, उसी तरफ से हमारे ही किसान को भी ऐसे ही सहूलत मिले, क्योंकि हमारे किसान बहुत ही कर्जाई हो चुके हैं इस सरकारों की कारण ਕਿ ਜੇ ਕਿ ਸਾਨੂੰ ਸਬਸਿਡੀ।
ਤਾਂ ਕੁੱਲ ਮਿਲਾ ਕੇ ਪਹਿਲੇ ਮਹਿਲਾ ਵਿੱਤ ਮੰਤਰੀ ਹੋਣਗੇ ਜਿਹੜੇ ਕਿ 7ਵੀਂ ਵਾਰ budget ਪੇਸ਼ ਕਰ ਰਹੇ ਨੇ ਨਿਰਮਲਾ ਸੀਤਾਰਮਨ। ਔਰ ਕਿਸਾਨਾਂ ਦਾ ਬਿਆਨ ਤੁਸੀਂ ਸੁਣਿਆ ਹੈ, ਕਿਸਾਨਾਂ ਨੂੰ ਕਾਫੀ ਉਮੀਦਾਂ ਨੇ ਔਰ ਕਿਸਾਨ ਇਹ ਕਹਿ ਰਹੇ ਨੇ ਕਿ ਸਾਨੂੰ ਡੀਜ਼ਲ ਤੇ ਸਬਸਿਡੀ, ਇਸ ਤੋਂ ਇਲਾਵਾ ਮਜ਼ਦੂਰਾਂ ਕਿਸਾਨਾਂ ਨੂੰ ਪੈਨਸ਼ਨ, ਤਾਂ ਬਹੁਤ ਸਾਰੀਆਂ ਉਮੀਦਾਂ ਲੈ ਕੇ ਬੈਠੇ ਹੋਏ ਨੇ ਔਰ ਵੇਖਣਾ ਹੋਏਗਾ ਕੀ ਕੁਝ ਸਰਕਾਰ ਜਿਹੜੀ ਦਿੰਦੀ ਹੈ। ਔਰ ਜੇਕਰ 80C ਦੇ ਵਿੱਚ ਟੈਕਸ ਛੂਟ ਦਾ ਜ਼ਿਕਰ ਕੀਤਾ ਜਾਵੇ ਤਾਂ ਕਿਵੇਂ ਮਿਲਦੀ ਹੈ, ਉਹ ਵੀ ਅਸੀਂ ਜ਼ਰੂਰ ਜ਼ਿਕਰ ਕਰਾਂਗੇ। ਤਾਂ ਜੇਕਰ ਉਦਾਹਰਨ ਦੇ ਤੌਰ ਤੇ ਸਾਲਾਨਾ ਇਨਕਮ 10 ਲੱਖ ਰੁਪਏ ਤੁਹਾਡੀ, ਤਾਂ ਅਜਿਹੇ ਦੇ ਵਿੱਚ ਇੱਕ ਰਕਮ ਤੇ ਇਨਕਮ ਟੈਕਸ ਭਰਨਾ ਹੋਏਗਾ ਔਰ ਪੁਰਾਣੇ ਟੈਕਸ ਰਿਜ਼ੀਮ ਦੇ ਹਿਸਾਬ ਦੇ ਨਾਲ 10 ਲੱਖ ਰੁਪਏ 1,12,500 ਰੁਪਏ ਟੈਕਸ ਬਣੇਗਾ। ਤਾਂ ਜੇਕਰ ਤੁਸੀਂ ਸੈਕਸ਼ਨ 80C ਦੇ ਤਹਿਤ 1.5 ਲੱਖ ਰੁਪਏ ਦਾ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਫਿਰ 10 ਲੱਖ ਦੀ ਬਜਾਏ 8.5 ਲੱਖ ਰੁਪਏ ਯਾਨੀ ਤੇ 82,500 ਰੁਪਏ ਟੈਕਸ ਜਿਹੜੇ ਨੇ ਉਹ ਦੇਣੇ ਹੋਣਗੇ, ਯਾਨੀ ਕਿ 30,000 ਰੁਪਏ ਦਾ ਟੈਕਸ ਬਚ ਜਾਏਗਾ। ਤਾਂ ਇਸ ਟੈਕਸ ਛੂਟ ਦਾ ਫਾਇਦਾ ਉਸੇ ਵੇਲੇ ਮਿਲਦਾ ਜਦੋਂ ਪੁਰਾਣੇ ਟੈਕਸ ਰਿਜੀਮ ਦੇ ਹਿਸਾਬ ਦੇ ਨਾਲ ਟੈਕਸ ਭਰਦੇ ਨੇ। ਤਾਂ ਕੁੱਲ ਮਿਲਾ ਕੇ ਕਾਫੀ ਜ਼ਿਆਦਾ ਉਮੀਦਾਂ ਨੇ। ਇਨਕਮ ਟੈਕਸ ਨੂੰ ਲੈ ਕੇ ਸਭ ਤੋਂ ਜ਼ਿਆਦਾ ਜਿਹੜਾ ਹੈ ਉਹ ਨਜ਼ਰਾਂ ਬਣੀਆਂ ਰਹਿੰਦੀਆਂ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਹੈ ਦੇਸ਼ ਦੇ ਵਿੱਚ ਉਹਨਾਂ ਲੋਕਾਂ ਦੀ ਜਿਹੜੇ ਟੈਕਸ ਪੇਅਰ ਨੇ, ਔਰ ਕੁੱਲ ਮਿਲਾ ਕੇ ਕੀ ਕੁਝ ਉਹਨਾਂ ਨੂੰ ਫਾਇਦੇ ਹੋਣਗੇ, ਨਜ਼ਰਾਂ ਨੇ।
देखो जी, ਜਿੱਦਾਂ जैसे कि सभी लोग आस रखते हैं देश में, सभी को है कि कोई सरकार।
Budget ਅੱਜ ਪੇਸ਼ ਹੋ ਰਿਹਾ, ਸਾਰੇ budget ਦੀ ਜਿਹੜੀ ਉਮੀਦ ਆ, ਸਾਰੇ ਕਿਸਾਨ ਮਜ਼ਦੂਰ ਜਿਹੜੇ ਆ ਉਹਨਾਂ ਦੀ ਨਿਗਾਹ budget ਤੇ ਆ। ਜੇ ਅੱਜ budget ਪੇਸ਼ ਹੁੰਦਾ ਤੇ ਉਹ ਕਿਸਾਨ ਮਜ਼ਦੂਰ ਦੇ ਹੱਕ ਵਿੱਚ ਆਉਂਦਾ ਵਾ ਤੇ ਤਾਂ ਕਿਸਾਨ ਮਜ਼ਦੂਰ ਦਾ ਜਿਹੜਾ ਰੋਜ਼ਗਾਰ ਚੱਲ ਸਕਦਾ ਵਾ। ਜੇ ਸਰਕਾਰ ਪਹਿਲਾਂ ਦੀ ਤਰ੍ਹਾਂ budget ਦਾ ਸੈਸ਼ਨ ਕਰਦੀ ਆ ਤੇ ਪਰ ਜੇ ਨਹੀਂ ਵਿੱਚ ਕੁਝ ਰੱਖਦੇ budget ਦੇ ਵਿੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਬਹੁਤ ਜਿਹੜੀਆਂ ਵਾ ਵਧਣਗੀਆਂ, ਕਿਉਂਕਿ ਖੇਤੀ ਦੇ ਉੱਤੇ ਜਿਹੜੀ ਲਾਗਤ ਬਹੁਤ ਜ਼ਿਆਦਾ ਜਿਹੜੀ ਆ ਰਹੀ ਆ, ਖਰਚਾ ਬਹੁਤ ਵੱਧ ਰਿਹਾ ਵਾ। ਜਿਵੇਂ ਬੀਜਾਂ ਦੀ ਗੱਲ ਕਰ ਲਈਏ, ਪ੍ਰਾਈਵੇਟ ਸੈਕਟਰ ਦੇ ਵਿੱਚ ਜਿਹੜੇ ਬੀਜ ਆ ਰਹੇ ਬਹੁਤ ਬਹੁਤ ਮਹਿੰਗੇ ਆ ਰਹੇ ਆ, ਉਹਨਾਂ ਦੇ ਉੱਤੇ ਕੋਈ ਸਬਸਿਡੀ ਨਹੀਂ ਸਰਕਾਰ ਜਿਹੜੀ ਦੇ ਰਹੀ। ਜਿਵੇਂ ਖੇਤੀ ਦੇ ਸੰਦਾਂ ਦੀ ਗੱਲ ਕਰ ਲਈਏ, ਖੇਤੀ ਦੇ ਸੰਦ ਵੀ ਜਿਹੜੇ ਬਹੁਤ ਬਹੁਤ ਜਿਹੜੇ ਮਹਿੰਗੇ ਹੋ ਚੁੱਕੇ ਆ। ਜਿਵੇਂ ਗੱਲ ਕਰ ਲਈਏ, ਸਰਕਾਰ ਲਗਾਤਾਰ ਪਰਾਲੀ ਦੇ ਉੱਤੇ ਗੱਲ ਕਰਦੀ ਆ ਵੀ ਪਰਾਲੀ ਕਿਸਾਨ ਜਲਾਉਂਦੇ ਤੇ ਦਿੱਲੀ ਨੂੰ ਧੂੰਆਂ ਚੱਲ ਜਾਂਦਾ ਵਾ। ਸੋ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਇਸ ਦੇ ਉੱਤੇ ਕਾਫੀ budget ਰੱਖ ਕੇ, ਅਸੀਂ ਨਹੀਂ ਚਾਹੁੰਦੇ, ਕਿਸਾਨ ਨਹੀਂ ਚਾਹੁੰਦਾ ਵੀ ਉਹ ਪਰਾਲੀ ਦਾ ਧੂੰਆਂ ਕਰੇ, ਪਰਾਲੀ ਨੂੰ ਜਲਾਵੇ, ਪਰ ਸਰਕਾਰ ਨੂੰ ਉਸ ਦੇ ਉੱਤੇ ਕੋਈ ਐਕਟ ਬਣਾ ਕੇ ਉਹਦਾ ਜਿਹੜਾ ਵਾ ਸੋਲੂਸ਼ਨ ਕਰਨਾ ਚਾਹੀਦਾ। ਉਹਦੇ ਉੱਤੇ budget ਅੱਜ ਕੋਈ ਵੱਧ ਤੋਂ ਵੱਧ ਦੇਣਾ ਚਾਹੀਦਾ, ਜੋ ਕਿਸਾਨ ਮਜ਼ਦੂਰ ਨੂੰ ਕਹਿ ਕੇ ਤੇ ਜਿਹੜੇ ਪਰਾਲੀ ਦੀ ਸਾਂਭ ਸੰਭਾਲ ਕਰ ਸਕੇ, ਉਹ ਮਜ਼ਦੂਰ ਦਾ ਵੀ ਗੁਜ਼ਾਰਾ ਜਿਹੜਾ ਚੱਲ ਸਕੇ ਤੇ ਕਿਸਾਨ ਵੀ ਜਿਹੜਾ ਪਰਾਲੀ ਨਾ ਜਲਾਵੇ। ਪਰ ਸਰਕਾਰਾਂ ਪਹਿਲਾਂ ਕਹੀ ਜਾਂਦੀਆਂ, budget ਦੇ ਵਿੱਚ ਇਹ ਕੁਝ ਰੱਖਦੀਆਂ ਨਹੀਂ ਹੈਗੀਆਂ। ਅੱਜ ਆਸ ਉਮੀਦ ਹੈਗੀ ਆ ਮੋਦੀ ਸਰਕਾਰ ਤੋਂ ਵੀ ਕੁਝ ਨਾ ਕੁਝ ਜਿਹੜਾ budget ਦੇ ਵਿੱਚ ਜੋ ਰੱਖਣਗੇ ਤੇ ਤਾਂ ਜੋ ਕਿਸਾਨ ਕਿਸਾਨੀ ਕਿੱਤਾ ਜਿਹੜਾ ਵਾ ਚੱਲ ਸਕਦਾ ਵਾ।
ਅੱਗੇ ਵਧਾਂਗੇ, ਹੋਰ ਅਹਿਮ ਖਬਰਾਂ ਦੇ ਵੱਲ ਰੁਖ ਕਰਦੇ ਹਾਂ। ਤਾਂ ਅੱਜ ਤੋਂ ਮੁੜ ਸਰਹੱਦੀ ਇਲਾਕਿਆਂ ਦੇ ਦੌਰੇ ਤੇ ਨੇ ਗਵਰਨਰ। ਤਾਂ ਅੱਜ ਪਠਾਨਕੋਟ ਆਉਣਗੇ ਬਨਵਾਰੀ ਲਾਲ ਪੁਰੋਹਿਤ ਔਰ ਸਰਹੱਦੀ ਇਲਾਕਿਆਂ ਦੇ ਲੋਕਾਂ ਦੇ ਨਾਲ ਦੱਸ ਦਈਏ ਕਿ ਗੱਲਬਾਤ ਕਰਨਗੇ ਔਰ ਬਮਿਆਲ ਸੈਕਟਰ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਮੀਟਿੰਗ ਕੀਤੀ ਜਾਏਗੀ। ਤਾਂ ਪਰਸੋਂ ਤੱਕ ਸਰਹੱਦੀ ਇਲਾਕਿਆਂ ਦਾ ਦੌਰਾ ਕਰਨਗੇ ਗਵਰਨਰ। ਔਰ ਦੱਸ ਦਈਏ ਕਿ ਪਹਿਲਾਂ ਵੀ ਜਦੋਂ ਸਰਹੱਦੀ ਇਲਾਕਿਆਂ ਦਾ ਗਵਰਨਰ ਨੇ ਦੌਰਾ ਕੀਤਾ ਸੀ ਤਾਂ ਉਸ ਸਮੇਂ ਸਵਾਲ ਜਿਹੜੇ ਨੇ ਉਹ ਖੜੇ ਹੋਏ ਸਨ, ਜਾਂ ਕਹਿ ਲਈਏ ਕਿ ਖਟਾਸ ਇਸ ਕਿਸਮ ਦੀ ਸਰਕਾਰ ਅਤੇ ਗਵਰਨਰ ਦੇ ਵਿਚਕਾਰ ਆਈ, ਜਿਸ ਨੂੰ ਲੈ ਕੇ ਸਿਆਸੀ ਮੁੱਦਾ ਬੇਹੱਦ ਭਖਿਆ। ਤਾਂ ਹੁਣ ਫਿਰ ਤੋਂ ਅੱਜ ਦੌਰੇ ਤੇ ਜਾ ਰਹੇ ਨੇ ਸਰਹੱਦੀ ਇਲਾਕਿਆਂ ਦੇ ਗਵਰਨਰ।
ਤਾਂ ਕੁੱਲ ਮਿਲਾ ਕੇ ਗਵਰਨਰ ਜਿਹੜੇ ਨੇ, ਉਹਨਾਂ ਦੇ ਵੱਲੋਂ ਚਿੱਠੀ ਲਿਖੀ ਜਾਂਦੀ ਹੈ ਔਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਏ, ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਉਸ ਸਮੇਂ ਜਵਾਬ ਦਿੱਤੇ ਗਏ ਸਨ ਔਰ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਤੁਹਾਡਾ ਆਪਣਾ ਦਾਇਰਾ ਹੈ, ਜੋ ਤੁਹਾਨੂੰ ਜਿਹੜੀ ਜ਼ਿੰਮੇਵਾਰੀ ਹੈ, ਉਸ ਨੂੰ ਹੀ ਅਦਾ ਕੀਤਾ ਜਾਵੇ, ਇੰਟਰਫੇਰੈਂਸ ਜਿਹੜੀ ਹੈ ਉਹ ਸਰਕਾਰ ਦੇ ਕੰਮਾਂ ਦੇ ਵਿੱਚ ਨਾ ਹੋਵੇ। ਇਹ ਜ਼ਿਕਰ ਵਾਰ-ਵਾਰ ਹੋਇਆ, ਪਰ ਦੂਸਰੇ ਪਾਸੇ ਬਨਵਾਰੀ ਲਾਲ ਪੁਰੋਹਿਤ ਆਪਣੇ ਅੰਦਾਜ਼ ਦੇ ਵਿੱਚ ਜਵਾਬ ਦਿੰਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਿਲਕੁਲ ਇਹ ਨਸ਼ਾ ਔਰ ਹੋਰ ਹਥਿਆਰਾਂ ਦੀ ਸਪਲਾਈ ਇਹ ਬਹੁਤ ਵੱਡੀ ਸਮੱਸਿਆ ਹੈ, ਇਸ ਨੂੰ ਲੈ ਕੇ ਗੰਭੀਰਤਾ ਦੇ ਨਾਲ ਸੋਚਣਾ ਹੋਏਗਾ। ਔਰ ਉਹਨਾਂ ਨੇ ਪ੍ਰੇਜ਼ ਵੀ ਕੀਤੀ ਕਿ ਕਿਸ ਕਿਸਮ ਦੇ ਨਾਲ ਬੀਐਸਐਫ ਅਤੇ ਪੁਲਿਸ ਸੁਰੱਖਿਆ ਦਸਤੇ ਜਿਹੜੇ ਨੇ, ਉਹਨਾਂ ਦੇ ਵੱਲੋਂ ਮਿਲ ਕੇ ਇਸ ਸਾਰੇ ਨੈਕਸਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਿਵੇਂ ਅੱਗੇ ਤੋਂ ਅੱਗੇ ਟੈਕਨੀਕਸ ਵਰਤੀਆਂ ਜਾਣਗੀਆਂ। ਤਾਂ ਅੱਜ ਇਹ ਵੀ ਵੇਖਣਾ ਹੋਏਗਾ ਕਿ ਜਿਹੜੀ ਬਮਿਆਲ ਸੈਕਟਰ 'ਚ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਮੀਟਿੰਗ ਹੋ ਰਹੀ ਹੈ, ਉਸ ਤੋਂ ਬਾਅਦ ਕੀ ਕੁਝ ਨਿਚੋੜ ਨਿਕਲ ਕੇ ਆਉਂਦਾ ਹੈ, ਕਿਉਂਕਿ ਬਹੁਤ ਵੱਡੀ ਸਮੱਸਿਆ ਵਾਕਈ ਬਣੀ ਹੋਈ ਹੈ ਔਰ ਇਸ ਨੂੰ ਨਜਿੱਠਣ ਦੇ ਲਈ ਲਗਾਤਾਰ ਜਿਹੜੀਆਂ ਟੀਮਾਂ ਨੇ ਕੰਮ ਕਰਦੀਆਂ ਨੇ। ਔਰ ਅਸੀਂ ਰੋਜ਼ਾਨਾ ਵੇਖ ਰਹੇ ਹਾਂ, ਬਹੁਤ ਸਾਰੇ ਡਰੋਨ ਫੜੇ ਜਾਂਦੇ ਨੇ, ਬਹੁਤ ਸਾਰੇ ਹਥਿਆਰ, ਨਸ਼ਾ ਜਿਹੜਾ ਹੈ, ਜਿਹੜਾ ਖੇਤਾਂ ਵਿੱਚ ਡਿੱਗਿਆ ਹੁੰਦਾ ਹੈ, ਤਾਂ ਉਸ ਨੂੰ ਬਰਾਮਦ ਕੀਤਾ ਜਾਂਦਾ ਹੈ। ਉਧਰ ਨੀਟ ਪ੍ਰੀਖਿਆ ਮਾਮਲੇ ਤੇ ਅੱਜ ਮੁੜ ਤੋਂ ਸੁਣਵਾਈ ਹੋਏਗੀ। ਸੁਪਰੀਮ ਕੋਰਟ ਦੇ ਵਿੱਚ ਅੱਜ ਮੁੜ ਤੋਂ ਸੁਣਵਾਈ ਹੋਣੀ ਹੈ। ਕੱਲ ਸੁਪਰੀਮ ਕੋਰਟ ਨੇ ਜਾਂਚ ਕਮੇਟੀ ਬਣਾਉਣ ਦੇ ਹੁਕਮ ਦਿੱਤੇ ਸਨ, ਤਾਂ ਆਈਆਈਟੀ ਦਿੱਲੀ ਦੇ ਡਾਇਰੈਕਟਰ ਨੂੰ ਜਾਂਚ ਕਮੇਟੀ ਬਣਾਉਣ ਦੇ ਹੁਕਮ ਦਿੱਤੇ ਗਏ ਸਨ। ਤਾਂ ਤਿੰਨ ਮੈਂਬਰੀ ਜਾਂਚ ਕਮੇਟੀ ਬਣਾਉਣ ਦੇ ਹੁਕਮ ਦਿੱਤੇ ਗਏ ਔਰ ਪ੍ਰੀਖਿਆ ਦੇ ਵਿੱਚ ਇੱਕ ਸਵਾਲ ਦੇ ਜਵਾਬ ਦੇ ਸਨ ਗਲਤ ਆਪਸ਼ਨ, ਇਹ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਹੈ। ਗਲਤ ਜਵਾਬ ਦੀ ਜਾਂਚ ਲਈ ਕਮੇਟੀ ਦੇ ਗਠਨ ਦੇ ਹੁਕਮ ਕਰ ਦਿੱਤੇ ਗਏ ਨੇ, ਯਾਨੀ ਕਿ ਇਹ ਮਾਮਲਾ ਪੂਰਾ ਘੋਖ ਦੇ ਨਾਲ ਕੋਰਟ ਦੇ ਵੱਲੋਂ, ਸੁਪਰੀਮ ਕੋਰਟ ਦੇ ਵੱਲੋਂ ਵੇਖਿਆ ਜਾ ਰਿਹਾ ਹੈ ਔਰ ਇਸ ਨੂੰ ਅਸੀਂ ਕਹਿ ਲਈਏ ਤਾਂ ਪੂਰਾ ਗੰਭੀਰਤਾ ਦੇ ਨਾਲ ਸਾਰੇ ਮੁੱਦੇ ਨੂੰ ਵਾਚ ਕੇ ਹੋਈ ਉਸ ਤੋਂ ਬਾਅਦ ਕੋਈ ਫੈਸਲਾ ਜਿਹੜਾ ਹੈ ਉਹ ਦਿੱਤਾ ਜਾ ਸਕਦਾ ਹੈ, ਕਿਉਂਕਿ ਜਦੋਂ ਕੇਂਦਰ ਅਤੇ ਐਨਟੀਏ ਕਹਿ ਰਹੇ ਹੋਣ ਕਿ ਪ੍ਰੀਖਿਆ ਰੱਦ ਨਹੀਂ ਹੋਣੀ ਚਾਹੀਦੀ ਔਰ ਜਿੱਥੇ-ਜਿੱਥੇ ਗੜਬੜੀਆਂ ਨੇ ਉਸ ਨੂੰ ਲੈ ਕੇ ਜਾਂਚ ਜ਼ਰੂਰ ਹੋਵੇ। ਤਾਂ ਨੀਟ ਪ੍ਰੀਖਿਆ ਮਾਮਲਾ ਇੱਕ ਵੱਡਾ ਮਸਲਾ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਲੋਕ ਸਭਾ ਦੇ ਵਿੱਚ ਵੀ ਕੱਲ ਹੰਗਾਮਾ ਹੋਇਆ ਹੈ। ਉੱਥੇ ਵੀ ਸਿੱਖਿਆ ਮੰਤਰੀ ਜਵਾਬ ਦਿੰਦੇ ਹੋਏ ਨਜ਼ਰ ਆਏ ਸਨ। ਤਾਂ ਵਿਰੋਧੀ ਧਿਰ ਲਗਾਤਾਰ ਸਰਕਾਰ ਨੂੰ ਘੇਰ ਰਹੇ ਨੇ। ਉਧਰ ਰਾਹਤ ਫਤਿਹ ਅਲੀ ਖਾਨ ਦੇ ਵੱਲੋਂ ਗ੍ਰਿਫਤਾਰੀ ਦੀ ਖਬਰ ਦਾ ਖੰਡਨ ਕੀਤਾ ਗਿਆ ਹੈ। ਘਟੀਆ ਅਫਵਾਹਾਂ ਫੈਲਾਉਣ ਦੇ ਵੱਲ ਧਿਆਨ ਨਾ ਦਿਓ, ਇਹ ਰਾਹਤ ਫਤਿਹ ਅਲੀ ਖਾਨ ਦੇ ਵੱਲੋਂ ਕਿਹਾ ਗਿਆ ਹੈ। ਅਜਿਹਾ ਕੁਝ ਵੀ ਨਹੀਂ ਜੋ ਦੁਸ਼ਮਣ ਸੋਚ ਰਹੇ ਨੇ। ਤਾਂ ਮੈਂ ਆਪਣੇ ਗੀਤ ਰਿਕਾਰਡ ਕਰਨ ਦੇ ਲਈ ਦੁਬਈ ਆਇਆ ਹਾਂ, ਸਭ ਕੁਝ ਠੀਕ ਚੱਲ ਰਿਹਾ ਹੈ, ਤਾਂ ਜਲਦ ਤੁਹਾਨੂੰ ਨਵੇਂ ਗੀਤ ਦੇ ਨਾਲ ਸਰਪ੍ਰਾਈਜ਼ ਕਰਾਂਗਾ। ਔਰ ਦੁਬਈ ਦੇ ਵਿੱਚ ਰਾਹਤ ਫਤਿਹ ਅਲੀ ਖਾਨ ਦੇ ਗ੍ਰਿਫਤਾਰੀ ਦੀ ਹੋਣ ਦੀ ਗੱਲ ਆਈ ਸੀ, ਖਬਰ ਆਈ ਸੀ, ਤਾਂ ਪਾਕਿਸਤਾਨੀ ਨਿਊਜ਼ ਚੈਨਲ ਦੇ ਹਵਾਲੇ ਤੋਂ ਦੱਸੀ ਕਿ ਖਬਰ ਆਈ ਸੀ, ਜਿਸ ਨੂੰ ਹੁਣ ਰਾਹਤ ਫਤਿਹ ਅਲੀ ਖਾਨ ਨੇ ਵੀਡੀਓ ਜਾਰੀ ਕਰਕੇ ਨਕਾਰਿਆ ਹੈ। ਹਾਲਾਂਕਿ ਇਸ ਵੀਡੀਓ ਸੰਦੇਸ਼ ਦੇ ਵਿੱਚ ਰਾਹਤ ਫਤਿਹ ਅਲੀ ਖਾਨ ਨੇ ਗ੍ਰਿਫਤਾਰੀ ਜਾਂ ਹਿਰਾਸਤ ਦੇ ਵਿੱਚ ਲਏ ਜਾਣ ਦੀ ਖਬਰ ਤੇ ਕੁਝ ਵੀ ਸਪਸ਼ਟ ਨਹੀਂ ਕੀਤਾ।
यहाँ पे दुबई में अपने गाने रिकॉर्ड करने के लिए आया हुआ हूँ और बहुत अच्छे हमारे गाने यहाँ पे हो रहे हैं और everything is fine। और मैं यही आपसे गुजारिश करूंगा कि घटिया अफवाहों पे बिल्कुल भी कान ना धरें। ऐसा कुछ नहीं है जैसा दुश्मन जो है वो सोच रहे हैं, ऐसा कुछ नहीं है। इंशाअल्लाह ताला मैं जल्द अपने वतन अजीज़ में वापस आऊंगा, आप सब लोगों के पास आऊंगा और इंशाअल्लाह ताला एक बहुत बहुत सुपर हिट गानों के साथ जो है वो आपको महसूस करेंगे। और इंशाअल्लाह ताला मैं ऑल ओवर the world के जितने भी मेरे फैन हैं, उनसे मैं ये गुजारिश करता हूं कि घटिया खबरों पे, घटिया अफवाहों पे बिल्कुल कान ना धरें, अपना भी वक्त ज़ाया ना करें और अपने आर्टिस्ट को भी जो है वो इतना जो है वो आप उठा के रखिए। आपने उठाना है तो आपका आर्टिस्ट जो है वो आपके साथ खड़ा है। तो इंशाअल्लाह ताला you are my power, my audience, my fans are my power। और अल्लाह ताला के बाद मेरे फैंस हैं जो मेरे पावर है और मैं उनसे लव करता हूँ।
ਉਧਰ ਵਿਰੋਧੀ ਧਿਰਾਂ ਦੇ ਐਮਪੀਜ਼ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਹੈ ਔਰ ਦਿੱਲੀ ਕਨਸਟੀਟਿਊਸ਼ਨਲ ਕਲੱਬ ਦੇ ਵਿੱਚ ਇਹ ਮੀਟਿੰਗ ਹੋਈ ਹੈ। ਤਾਂ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਦੱਸ ਦਈਏ ਕਿ ਇਸ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਰੰਧਾਵਾ, ਰਾਜਾ ਵੜਿੰਗ ਅਤੇ ਹਰਸਿਮਰਤ ਕੌਰ ਬਾਦਲ ਸ਼ਾਮਲ ਹੋਏ ਨੇ। ਹਰਿਆਣਾ ਕਾਂਗਰਸ ਦੇ ਦੋ ਐਮਪੀਜ਼ ਵੀ ਦੱਸ ਦਈਏ ਕਿ ਮੀਟਿੰਗ ਦੇ ਵਿੱਚ ਮੌਜੂਦ ਰਹੇ ਔਰ ਕਿਸਾਨਾਂ ਨੇ ਮੈਂਬਰ ਪਾਰਲੀਮੈਂਟ ਦੇ ਅੱਗੇ ਸਾਰੀਆਂ ਮੰਗਾਂ ਰੱਖੀਆਂ ਨੇ। ਤਾਂ ਸੰਸਦਾਂ ਦੇ ਵੱਲੋਂ ਪ੍ਰਾਈਵੇਟ ਬਿੱਲ ਲਿਆਉਣ ਦੀ ਗੱਲ ਕਹੀ ਗਈ ਹੈ। ਤਾਂ ਇੰਡੀਆ ਬਲਾਕ ਕਿਸਾਨਾਂ ਦਾ ਮੁੱਦਾ ਚੁੱਕੇਗਾ, ਰੰਧਾਵਾ ਨੇ ਇਹ ਕਿਹਾ ਹੈ। ਸਾਡੀ ਕੋਸ਼ਿਸ਼ ਕਿਸਾਨਾਂ ਦੀਆਂ ਮੰਗਾਂ ਨੂੰ ਜ਼ੋਰ ਸ਼ੋਰ ਦੇ ਨਾਲ ਚੁੱਕੀਏ ਇਹ ਹੈ, ਇਹ ਮਲਵਿੰਦਰ ਕੰਗ ਦੇ ਵੱਲੋਂ ਕਿਹਾ ਗਿਆ। ਉਥੇ ਹਰਸਿਮਰਤ ਬਾਦਲ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਸਾਨੂੰ ਇੱਕ ਰਣਨੀਤੀ ਬਣਾ ਕੇ ਕੰਮ ਕਰਨਾ ਚਾਹੀਦਾ ਹੈ।
इंडिया ब्लॉक के जितने एमपीज हैं, जो जो मेन मेन हैं, वो सभी इनकी आकर बात की है और वहाँ उन्होंने कहा कि प्राइवेट बिल लेकर आना चाहिए।
ਪਾਣੀ ਪਿਲਾਇਓ।
प्राइवेट बिल को गवर्नमेंट एक्सेप्ट करती है या नहीं करती, ये तो स्पीकर साहब का प्रेरोगेटिव है। पर ऐसा है कि इंडिया ब्लॉक के जो जितने भी लीडर्स हैं, उनको मिलकर उनको कहा जाए कि एडजर्नमेंट मोशन लेकर आएं या इनकी मांगों के लिए बात उठाएं, वो हम बात करेंगे।
ਕਿਹਾ ਹੈ ਵੀ ਅਸੀਂ ਆਪਣੀ ਲੀਡਰਸ਼ਿਪ ਨਾਲ ਗੱਲ ਕਰਾਂਗੇ, ਪਾਰਟੀ ਦੀ ਲੀਡਰਸ਼ਿਪ ਨਾਲ, ਔਰ ਆਮ ਆਦਮੀ party from the first day, ਚਾਹੇ ਭਗਵੰਤ ਮਾਨ ਜੀ ਹੋਣ, ਚਾਹੇ ਅਰਵਿੰਦ ਕੇਜਰੀਵਾਲ ਜੀ ਹੋਣ, ਅਸੀਂ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਹੈ ਔਰ ਸਾਡੀ ਕੋਸ਼ਿਸ਼ ਹੋਊਗੀ ਇਸ ਸੈਸ਼ਨ 'ਚ ਕਿਸਾਨਾਂ ਦੀਆਂ ਮੰਗਾਂ ਨੂੰ ਜ਼ੋਰਦਾਰ ਤਰੀਕੇ ਨਾਲ ਜਿਹੜਾ ਆ ਉਹ ਪਾਰਲੀਮੈਂਟ ਦੇ ਜਿਹੜੇ ਹਾਊਸ ਰੱਖਿਆ ਜਾਵੇ ਔਰ ਵਾਜਿਬ ਮੰਗਾਂ ਨੂੰ ਲੈ ਕੇ ਸਰਕਾਰ ਤੇ ਦਬਾਅ ਬਣਾਇਆ ਜਾਵੇ।
प्राइवेट मेंबर बिल कहने से पहले मैं तो पहले ही तैयार करके बैठी हूँ, लेकिन 16 साल का जो इस पार्लियामेंट में मुझे तजुर्बा है, ये बिल तो कभी आता ही नहीं है और ना ही कोई इसका कभी कानून बनता है। ये सिर्फ एक पॉस्चरिंग होती है खबर बनाने के लिए। तो ठीक है, जो वही इंटेंशन है तो ठीक है, लेकिन असली में जो ये इसको हकीकत बनानी है तो बहुत ज़बरदस्त लड़ाई, और ये ज़बरदस्त लड़ाई जो मेजर ऑपोजिशन है, जो इंडिया अलायंस है, उनको सारों अपनी पार्टियों को इकट्ठा चाहिए। वो पार्टियां इकट्ठी हो सकती हैं संसद तक पहुंचने के लिए फिर उनको किसानों के लिए भी अपने मतभेद छोड़ के इसके पीछे एक एजेंडा बनाना चाहिए, एक स्ट्रैटेजी बनानी चाहिए और उस स्ट्रैटेजी के तहत काम करना चाहिए।
ਤਾਂ ਮੀਟਿੰਗ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਹਰਸਿਮਰਤ ਕੌਰ ਬਾਦਲ ਸਮਝਾਉਂਦੇ ਹੋਏ ਨਜ਼ਰ ਆਏ ਕਿ ਪ੍ਰਾਈਵੇਟ ਬਿੱਲ ਦੇ ਨਾਲ ਕੁਝ ਨਹੀਂ ਹੋਣਾ। ਉਹਨਾਂ ਕਿਹਾ ਕਿ ਉਹ ਆਪਣੇ ਤਜਰਬੇ ਦੇ ਆਧਾਰ ਤੇ ਦੱਸ ਰਹੇ ਨੇ, ਸਰਕਾਰ ਤੇ ਇਸ ਦਾ ਕੋਈ ਅਸਰ ਨਹੀਂ ਹੋਣਾ। ਜ਼ਰੂਰੀ ਇਹ ਹੈ ਕਿ ਸਾਰੀਆਂ ਵਿਰੋਧੀ ਧਿਰਾਂ ਮਿਲ ਕੇ ਸਰਕਾਰ ਤੇ ਦਬਾਅ ਬਣਾਉਣ। ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਚੋਣਾਂ ਦੇ ਮੌਕੇ ਹੀ ਚੁੱਕੇਗੀ ਔਰ ਇਸ ਦੇ ਲਈ ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਰਣਨੀਤੀ ਬਣੇ। ਦਰਅਸਲ ਕਿਸਾਨਾਂ ਦੀ ਵਿਰੋਧੀ ਧਿਰਾਂ ਦੇ ਐਮਪੀਜ਼ ਤੋਂ ਮੰਗ ਹੈ ਕਿ ਉਹ ਸਦਨ ਦੇ ਅੰਦਰ ਕਿਸਾਨੀ ਮਸਲਿਆਂ ਤੇ ਪ੍ਰਾਈਵੇਟ ਬਿੱਲ ਲੈ ਕੇ ਆਉਣ।
ਬਣੀ ਜੇ ਕਮੇਟੀ ਨਹੀਂ ਬਣੀ ਤਾਂ ਆਪਾਂ ਫਾਈਲ ਵੀ ਕਰਦੀ, ਉੱਥੇ ਹੀ ਲਟਕਿਆ ਰਹੂਗਾ। ਦੂਜਾ, 16 ਸਾਲ ਦਾ ਜਿਹੜਾ ਮੇਰਾ ਐਕਸਪੀਰੀਅੰਸ ਹੈਗਾ, ਬਹੁਤ ਸਾਰੇ ਪ੍ਰਾਈਵੇਟ ਮੈਂਬਰ ਬਿੱਲ ਮੈਂ ਤੇ ਮੇਰੇ ਕੁਲੀਗ ਜਿਹੜੇ ਮੇਰੇ ਨਾਲ ਰਹੇ ਨੇ, ਮੈਨੂੰ ਲੱਗਦਾ ਕਿ 20 ਸਾਲਾਂ 'ਚ ਜਿਹੜਾ ਇੱਕ ਰਾਜ ਸਭਾ ਦੇ ਮੈਂਬਰ 'ਚ ਉਹਨਾਂ ਨੇ ਸ਼ੁਰੂ ਕੀਤਾ ਸੀ, ਸੁਪ੍ਰਿਆ ਸੁਲੇ ਮੇਰੇ ਨਾਲ 2009 ਤੋਂ, ਉਹਨਾਂ ਦਾ ਇੱਕ ਦਰਜਾ ਨਹੀਂ ਤਾਂ ਆਉਣ ਹੀ ਨਹੀਂ ਦਿੰਦੇ। ਇਹ ਸਰਕਾਰ ਦੇ ਹੱਥ 'ਚ ਹੁੰਦਾ, ਉਹ ਕਿਹੜੇ ਆਣਾ ਚ ਦੇਣਾ ਚਾਹੁੰਦੇ ਨੇ ਤੇ ਜਿਹੜਾ ਨਹੀਂ ਦੇਣਾ ਚਾਹੁੰਦੇ। ਆਪਾਂ ਜਿੰਨਾ ਮਰਜ਼ੀ ਇਹ ਲੜਾਈ ਲੜੀ ਜਾਊਗੀ ਜ਼ਮੀਨ ਦੇ ਪੱਧਰ 'ਚ। ਪਾਰਲੀਮੈਂਟ 'ਚ ਅਸੀਂ ਸਿਰਫ ਇੱਕ ਕਲੈਕਟਿਵ ਇੱਕ ਪ੍ਰੈਸ਼ਰ ਪਾ ਸਕਦੇ, ਇਹ ਬਿੱਲ ਰਾਹੀਂ ਕੁਝ ਨਹੀਂ ਹੋਣਾ, ਸੱਚ ਗੱਲ ਆ ਹੈਗੀ ਇਹ ਜ਼ਮੀਨੀ ਪੱਧਰ 'ਚ। ਤੇ ਦੂਜਾ, ਜੇ ਕਮੇਟੀ ਅਜੇ ਬਣੀ ਨਹੀਂ ਹੈ ਤਾਂ ਇਹ ਐਨੀਵੇ ਵਿੰਟਰ ਸੈਸ਼ਨ ਦੇ ਟਾਈਮ ਤਾਈਂ, ਜਦੋਂ ਤਾਈਂ ਬਣੂਗੇ, ਸਾਡੇ ਕੋਲ ਉਹ ਟਾਈਮ ਹੈਗਾ, ਉਹ ਨਹੀਂ ਚੈੱਕ ਕਰਕੇ ਪਤਾ।